ਨਾਮ ਲਵਿਸ਼ ਹੈ। 16 ਤਰੀਕ ਦੀ ਰਾਤ ਸਾਢੇ ਕੁ 11 ਵਜੇ ਦੇ ਕਰੀਬ ਕੁਛ 8 ਕੁ ਲੋਕਾਂ ਨੇ ਆ ਕੇ ਬੋਤਲਾਂ ਮਾਰੀਆਂ ਸੀ ਮੇਰੇ ਜਿਹੜੇ ਘਰ ਦੇ ਬਾਹਰ ਤੇ ਨਾਲ ਗਾਲੀ ਗਲੋਚ ਕੀਤਾ ਸੀ, ਧਮਕਾਇਆ ਸੀਗਾ। ਤੇ ਸੇਮ ਡੇ ਅਸੀਂ ਜਿਹੜਾ ਰਾਤੀ ਆ ਕੇ ਕੰਪਲੇਂਟ ਦੇ ਦਿੱਤੀ ਸੀ ਡੀ ਡਿਵੀਜ਼ਨ ਦੇ ਵਿੱਚ। ਜਗਜੀਤ ਸਿੰਘ ਨਾਮ ਹੈ ਐਸਆਈ ਦਾ। ਤੇ ਬੜੀ ਅਫਸੋਸ ਦੀ ਗੱਲ ਹੈ ਕਿ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ, ਨਾ ਹੀ ਕੋਈ ਕੈਮਰੇ ਦੇਖੇ ਗਏ ਹਾਲੇ ਤੱਕ, ਨਾ ਹੀ ਕੋਈ FIR ਕੱਟੀ ਗਈ ਹੈ। ਫਿਰ ਅਸੀਂ ਸਾਰੇ ਤੇ ਇਹੀ ਸਮਝਦੇ ਹਾਂ ਕਿ ਜਾਂ ਤੇ ਪੁਲਿਸ ਨੂੰ ਪਤਾ ਹੈ ਕਿ ਕਿਹਨੇ ਅਟੈਕ ਕੀਤਾ ਹੈ।
ਕਾਰਨ ਕੀ ਹੈ? ਕੋਈ ਰੰਜਿਸ਼ ਸੀ ਤੁਹਾਡੀ?
ਕਾਰਨ ਸਾਨੂੰ ਪਤਾ ਹੀ ਨਹੀਂ ਹੈ ਕੋਈ।
ਕੋਈ ਤੁਹਾਡੀ ਰੰਜਿਸ਼ ਵਗੈਰਾ?
ਕੋਈ ਗੱਲ ਹੀ ਨਹੀਂ, ਕਿਸੇ ਨਾਲ ਕੋਈ ਬਾਤ ਨਹੀਂ। ਅਸੀਂ ਤਾਂ ਸਿਰਫ ਫਸਟ ਏਡ ਦਿੰਦੇ ਹਾਂ ਉੱਥੇ ਆਵਾਰਾ ਜਾਨਵਰਾਂ ਨੂੰ।
ਤੇ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਇਹੀ ਕਰਦੇ ਹਾਂ, ਇੱਕ FIR ਕੱਟਣ ਤੇ ਜਿਹੜੇ ਲਾਗੇ ਛਾਗੇ ਦੇ ਕੈਮਰੇ ਆ ਉਹ ਚੈੱਕ ਕਰਨ, ਜੋ ਕਿ 17 ਦਿਨ ਹੋ ਗਏ ਹਾਲੇ ਤੱਕ ਨਾ ਕੈਮਰੇ ਚੈੱਕ ਹੋਏ ਆ, ਨਾ FIR ਕੱਟੀ ਹੈ। ਜਾਂ ਤੇ ਫਿਰ ਰਲੀ ਮਿਲੀ ਹੈ ਪੁਲਿਸ ਦੀ ਵੀ ਨਾਲ।
ਤੇ 19 ਤਰੀਕ ਨੂੰ ਇਹਨਾਂ ਦੇ ਘਰ ਦੇ ਬਾਹਰ ਇੱਕ ਹਮਲਾ ਹੁੰਦਾ ਵਾ। ਕਰੀਬ 7 ਤੋਂ 8 ਬੰਦੇ ਜਿਹੜੇ ਨੇ ਮੂੰਹ ਬੰਨ੍ਹ ਕੇ ਬੋਤਲਾਂ ਚਲਾਉਂਦੇ ਨੇ, ਨਾਲ ਇਹਨਾਂ ਨੂੰ ਡਰਾਉਂਦੇ ਧਮਕਾਉਂਦੇ ਨੇ, ਜਿਹਦੀ ਅਸੀਂ ਜਾਣਕਾਰੀ SHO D division ਨੂੰ ਦਿੱਤੀ ਹੈ। ਉਹਦੇ ਨਾਲ ਨਾਲ ਅਸੀਂ ACP centre ਉਹਨਾਂ ਨਾਲ ਵੀ ਇਸ ਚੀਜ਼ ਦੀ ਉਸੇ ਦਿਨ ਹੀ ਜਿਹੜਾ ਵਾ ਸ਼ੇਅਰ ਕਰਤੀ ਸੀਗੀ ਜਾਣਕਾਰੀ, ਲੇਕਿਨ ਹੁਣ ਤੱਕ ਜਿਹੜੇ ਬੰਦੇ ਨਾ ਤੇ ਅਰੈਸਟ ਹੋਏ ਨੇ, ਨਾ ਤੇ ਉਹਨਾਂ ਦਾ ਕੁਝ ਪਤਾ ਲੱਗਾ। ਤੇ ਸਭ ਤੋਂ ਪਹਿਲਾਂ ਤੇ ਮੈਂ ਕਹਿਣਾ ਚਾਹਾਂਗਾ ਵੀ ਲਵਿਸ਼ ਮਹਾਜਨ ਨੇ ਇਹਨਾਂ ਦੇ ਘਰ ਦੇ ਅੰਦਰ ਇੱਕ ਛੋਟਾ ਜਿਹਾ ਸੈਂਟਰ ਵੀ ਹੈ ਜਿੱਥੇ ਫਸਟ ਏਡ ਦਿੱਤੀ ਜਾਂਦੀ ਹੈ। ਜਦੋਂ ਕੋਈ ਵੀ ਜਾਨਵਰ, ਚਾਹੇ ਲਾਰਜ ਹੈ ਚਾਹੇ ਸਮੋਲ ਹੈ, ਉਹਦੀ ਫਸਟ ਏਡ ਕਰਦੇ ਨੇ। ਤੇ ਸਾਰੇ ਸ਼ਹਿਰ ਦੀਆਂ NGO ਜਿਹੜੀਆਂ ਨੇ ਇਹਨਾਂ ਦੀ ਮਦਦ ਵਾਸਤੇ ਇਹਨਾਂ ਕੋਲ ਆਉਂਦੀਆਂ ਨੇ ਤਾਂ ਕਿ ਕੋਈ ਬੇਜ਼ੁਬਾਨ ਜਿਹੜਾ ਵਾ ਉਹਦਾ ਕਿਸੇ ਤਰੀਕੇ ਦੇ ਨਾਲ ਉਹਦੀ ਮਦਦ ਕੀਤੀ ਜਾ ਸਕੇ। ਅਗਰ ਇਸ ਤਰੀਕੇ ਦੇ ਸਮਾਜ ਸੇਵਕ ਜਿਹੜੇ ਬੇਜ਼ੁਬਾਨਾਂ ਦੀ ਸਹਾਇਤਾ ਕਰ ਰਹੇ ਨੇ, ਉਹਨਾਂ ਦੀ ਮਦਦ ਕਰ ਰਹੇ ਨੇ, ਉਹਨਾਂ ਨੂੰ ਇਸ ਤਰੀਕੇ ਦੇ ਹਮਲੇ ਹੋਣੇ ਸ਼ੁਰੂ ਹੋਣਗੇ ਤੇ ਸਾਡੇ ਸਮਾਜ ਦੇ ਵਾਸਤੇ ਬਹੁਤ ਹੀ ਸ਼ਰਮ ਦੀ ਗੱਲ ਹੈ। ਤੇ ਮੈਂ ਅੱਜ ਲਵਿਸ਼ ਜੀ ਨੂੰ ਆਸ਼ਵਾਸਨ ਦਿੰਦਾ ਵਾਂ ਵੀ ਜਦ ਤੱਕ ਇਹਨਾਂ ਦੇ ਅਟੈਕ ਕਰਨ ਵਾਲੇ ਬੰਦੇ ਅਰੈਸਟ ਨਹੀਂ ਹੁੰਦੇ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਤੇ ਅੱਜ ਅਸੀਂ ਚੇਤਾਵਨੀ ਵੀ ਦਿੰਦੇ ਹਾਂ, ਕਿਉਂਕਿ 19 ਤਰੀਕ ਦੀ ਗੱਲ ਹੈ ਤੇ ਅੱਜ ਹੁਣ ਜਿਹੜਾ 16 ਤਰੀਕ ਦੀ ਗੱਲ ਹੈ, ਸੋਰੀ, ਤੇ ਅੱਜ ਜਿਹੜਾ 17 ਤਰੀਕ ਦਿਨ ਹੋ ਗਏ ਨੇ ਤੇ ਜਿਹੜੇ ਨਾ ਤੇ ਬੰਦੇ ਜਿਹੜੇ ਫੜੇ ਗਏ ਨੇ ਤੇ ਨਾ ਉਹਨਾਂ ਦੀ ਅਰੈਸਟ ਪਈ ਆ, ਨਾ ਹੀ ਅਜੇ ਤੱਕ FIR ਵੀ ਨਹੀਂ ਜਿਹੜੀ ਦਰਜ ਕੀਤੀ ਗਈ।
ਸੀਸੀਟੀਵੀ ਫੁਟੇਜ ਆਈ?
CCTV ਨਹੀਂ ਗਏ।
ਸੀਸੀਟੀਵੀ ਫੁਟੇਜ ਆਈ ਕੋਈ?
ਬਿਲਕੁਲ ਸਰ, ਫੁਟੇਜ ਆਈ ਹੈ, ਉਹਦੇ 'ਚ ਜਿਹੜੇ ਬੰਦੇ ਨੇ ਉਹਨਾਂ ਨੇ ਮੂੰਹ ਬੰਨੇ ਹੋਏ ਆ। ਜੇ ਬਾਕੀ ਜਿਹੜੀ ਵਿਜ਼ਿਟ ਤੇ ਜ਼ਰੂਰ ਕੀਤਾ ਪੁਲਿਸ ਨੇ, ਲੇਕਿਨ ਅਜੇ ਤੱਕ ਕੋਈ ਠੋਸ ਕਾਰਵਾਈ ਕੋਈ ਨਹੀਂ ਕੀਤੀ।
ਕੀ ਲੱਗਦਾ ਨਹੀਂ ਪ੍ਰਸ਼ਾਸਨ ਦੀ ਬਹੁਤ ਢਿੱਲ ਹੈ ਇੱਥੇ?
ਬਿਲਕੁਲ ਸਰ, ਢਿੱਲ ਲੱਗੀ ਆ। ਅੱਜ ਅਸੀਂ ਖੁਦ ਇੱਥੇ ਮੌਕੇ ਤੇ ਆਏ ਆ ਤੇ ਅਸੀਂ ਰਿਕੁਐਸਟ ਕੀਤੀ ਹੈ ਜਿਹੜੇ ਡਿਊਟੀ ਇੰਚਾਰਜ ਨੇ ਜਗਜੀਤ ਸਿੰਘ ਜੀ ਨਾਮ ਉਹਨਾਂ ਦਾ, ਜਿਨ੍ਹਾਂ ਕੋਲ ਕੇਸ ਹੈ, ਤੇ ਅਸੀਂ ਮੰਗ ਕਰਦੇ ਹਾਂ ਵੀ ਇੱਕ ਦੋ ਦਿਨਾਂ ਦੇ ਵਿੱਚ ਜਿਹੜੇ ਬੰਦੇ ਆ ਉਹਨਾਂ ਦੀ ਭਾਲ ਕੀਤੀ ਜਾਏ, ਨਹੀਂ ਤੇ ਅਸੀਂ ਜਿਹੜਾ ਵੱਡੇ ਲੈਵਲ ਤੇ ਜਿਹੜਾ ਵਾ ਪਸ਼ੂ ਪ੍ਰੇਮੀ ਜਿਹੜੇ ਇਕੱਠੇ ਹੋ ਕੇ ਤੇ ਇਹਨੂੰ ਇਨਸਾਫ ਦਿਵਾਵਾਂਗੇ ਲਵਿਸ਼ ਮਹਾਜਨ ਜੀ ਨੂੰ। ਅੱਜ ਇਹਨਾਂ ਤੇ ਅਟੈਕ ਹੋਇਆ, ਕੱਲ੍ਹ ਨੂੰ ਕਿਸੇ ਹੋਰ ਜਿਹੜਾ ਪਸ਼ੂ ਪ੍ਰੇਮੀ ਹੋਏਗਾ ਉੱਤੇ ਅਟੈਕ ਹੋਏਗਾ ਤੇ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਅਗਰ ਕੱਲ੍ਹ ਨੂੰ ਕੋਈ ਵੀ ਅਸੀਂ ਕੋਈ ਬੰਦ ਕਰਦੇ ਹਾਂ ਜਾਂ ਫਿਰ ਅਸੀਂ ਭੰਡਾਰੀ ਪੁਲ ਜਾਮ ਕਰਾਂਗੇ ਤੇ ਉਹਦੀ ਪੂਰਨ ਤੌਰ ਤੇ ਜ਼ਿੰਮੇਵਾਰੀ ਜਿਹੜੀ ਹੈ ਪ੍ਰਸ਼ਾਸਨ ਦੀ ਹੋਏਗੀ।
ਇਹ ਸਾਡੇ ਕੋਲ ਨਾ 16 17 ਤਰੀਕ ਨੂੰ ਇਹਨੇ ਕੰਪਲੇਂਟ ਕੀਤੀ ਵੀ ਕੋਈ ਪੰਜ ਸੱਤ ਅਣਪਛਾਤੇ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਇਹਦੇ ਘਰ ਦੇ ਬਾਹਰ ਆਏ ਆ ਤੇ ਇਹਦੇ ਗੇਟ ਨੂੰ ਬੋਤਲਾਂ ਮਾਰ ਕੇ ਚਲੇ ਗਏ। ਚਲੋ, ਉਹਦੇ ਬਾਰੇ ਅਸੀਂ ਜਾ ਕੇ ਸੀਸੀਟੀਵੀ ਫੁਟੇਜ ਵੀ ਚੈੱਕ ਕੀਤੀਆਂ ਨੇ, ਪਰ ਉਹ ਅਗਾਂਹ ਆਇਡੈਂਟੀਫਾਈ ਅਜੇ ਹੋਏ ਨਹੀਂ ਆ। ਫਿਰ ਵੀ ਅਸੀਂ ਕਰ ਰਹੇ ਹਾਂ। ਇਹਦੀ ਅਸੀਂ ਇਹਦੇ ਕੋਲ ਕੰਪਲੇਂਟ ਲੈ ਕੇ ਤੇ ਇਹਦੀ ਜਿਹੜੀ ਬਣਦੀ ਹੈ ਕਾਰਵਾਈ, ਉਹ ਅਸੀਂ ਦਰਜ ਕਰ ਦਿੱਤੀ ਹੈ।
ਕੀ ਸਰ, ਕੀ ਕਾਰਵਾਈ ਕੀਤੀ ਗਈ?
ਇਹਦੀ ਰਪਟ ਦਰਜ ਕਰ ਦਿੱਤੀ ਗਈ ਹੈ 506 ਦੀ। ਇਹਨੇ ਕਿਹਾ ਮੈਨੂੰ ਧਮਕਾਇਆ ਉਹਨਾਂ, ਗਾਲਾਂ ਕੱਢ ਕੇ ਗਏ ਆ, ਉਹਦੇ ਸੰਬੰਧੀ ਅਸੀਂ ਕਾਰਵਾਈ ਕੀਤੀ।